ਭਾਰ ਦੀ ਸਮੱਸਿਆ ਜ਼ਿਆਦਾ ਹੁੰਦੀ ਹੈ, ਗਰਮੀ ਆ।
ਹਾਂ, ਆਉਂਦੀ ਆ ਵੀਰੇ।
ਕੋਈ ਇਹੋ ਜਿਹਾ ਫਾਰਮੂਲਾ ਦੱਸ ਵੀ ਫ੍ਰੀ ਕਿਸੇ ਭਰਾ ਦਾ ਕੋਈ ਮੰਨ ਲਾ ਵੀ ਪੈਸਿਆਂ ਤੋਂ ਬਚਤ ਰਹੇ।
ਹਾਂ ਠੀਕ ਹੈ, ਕਿਸੇ ਦਾ ਭਲਾ ਹੋ ਜੇ।
ਹਾਂ।
ਉਹਦੇ ਚ ਐਂ ਵਾ ਜੀ, ਜਿਵੇਂ ਹੁਣ ਗਰਮੀ ਆ ਗਈ, ਹੁਣ ਗਰਮੀ ਦੇ ਦਿਨ ਆ ਗਏ, ਇਹ ਤੋਂ ਬਾਅਦ ਜਿਵੇਂ ਆਪਾਂ ਮੱਝ ਦੇ ਭਾਰ ਪੈਂਦਾ ਰਹਿੰਦੇ ਆ, ਸਾਲਾ ਦਸ ਵੀਹ ਦਿਨ ਰਹਿੰਦੇ ਮੈਂ ਤੇ ਸੂਣ ਦੇ ਕੋਈ ਜ਼ੋਰ ਜ਼ੋਰ ਮਾਰਦੀ ਹੈ।
ਹੂੰ ਹੂੰ ਠੀਕ ਹੈ।
ਉਹ ਜਿਵੇਂ ਆਪਣਾ ਮਖਿਆਲ ਨਹੀਂ ਹੁੰਦਾ, ਮਖਿਆਲ, ਦੇਸੀ ਮਖਿਆਲ, ਕੁਕੜੀ ਲੱਗੀ ਹੁੰਦੀ ਆ।
ਕੁਕੜੀ ਲੱਗੀ ਪਈ ਹੁੰਦੀ ਹੈ। ਹਾਂ।
ਜਿਵੇਂ ਉਹ ਨੇਰ ਚ ਚੋਲੋ, ਨੇਰ ਚ ਨੇਰ ਚ ਮਖਿਆਲ ਹੁੰਦਾ ਨਾ ਤਾਂ ਮਖਿਆਲ ਵਰਤੋ ਆਪਾਂ ਘਰੇ ਮਖਿਆਲ ਕੋ।
ਠੀਕ ਆ। ਠੀਕ ਆ। ਹਾਂ ਹਾਂ।
ਉਸ ਤੋਂ ਬਾਅਦ ਜਿਹੜੀ ਉਹ ਨਿਚੋੜ ਕੇ ਪਿੰਨੀ ਜੀ ਬਣ ਗਈ ਉਹ, ਹਾਂ ਖੁੱਦੋ ਜੀ, ਉਹਦੇ ਤਿੰਨ ਹਿੱਸੇ ਬਣਾ ਲਓ।
ਖੱਦੋ ਜੀ। ਠੀਕ ਹੈ। ਠੀਕ ਹੈ।
ਜਾਂ ਲੈ ਵੀ ਇੰਨਾ ਕਹੋਗੇ ਸੌ ਕੁ ਗ੍ਰਾਮ ਦਾ ਗੇੜ ਹੋ ਗਈ ਉਹ, ਉਹਦੇ ਤਿੰਨ ਹਿੱਸੇ ਬਣਾ ਲਓ।
ਹਾਂ।
ਉਹ ਰੋਟੀ 'ਚ ਲਪੇਟ ਕੇ ਚਾਹੇ ਇੱਕ ਤਾਂ ਅੱਜ ਦੇ ਦਿਓ ਇੱਕ ਹਿੱਸਾ, ਇੱਕ ਕੱਲ੍ਹ ਨੂੰ ਜਾਂ ਪਰਸੋਂ ਦੇ ਦਿਓ, ਇੱਕ ਚੌਥੇ ਪੰਜਵੇਂ ਦੇ ਦਿਓ।
ਠੀਕ ਹੈ। ਠੀਕ ਹੈ।
ਉਹ ਆਟੋਮੈਟਿਕ ਅੰਦਰ ਠੰਡ ਪਾਊ।
ਵੀ ਲਗਾਤਾਰ ਤਿੰਨ ਹਿੱਸੇ ਦੇਣੇ ਆ।
ਹਾਂ ਹਾਂ, ਤੇ ਨਾ ਤਾਂ ਜ਼ੋਰ ਨਹੀਂ ਮਾਰਦੀ ਮੱਝ ਤੇ ਨਾ ਭਾਰ ਦੀ ਸਮੱਸਿਆ ਨਹੀਂ ਆਉਂਦੀ।
ਹੂੰ। ਬਿਲਕੁਲ ਖਤਮ ਫਰੀ ਦੇ ਵਿੱਚ।
ਬਿਲਕੁਲ ਆਪ ਖੁਦ ਫਰੀ ਦੇ ਵਿੱਚ ਖੁ- ਖੁਦ ਮੈਂ ਆਪ ਦੇਸੀ ਮਖਿਆਲ ਹੋਵੇ ਹਾਂ, ਖੁਦ ਮੈਂ ਆਪ ਵਰਤਿਆ ਹੋਇਆ ਬਾਈ ਇਸ ਗੱਲ ਤੇ।
ਵਰਤਿਆ ਬਾਈ? ਠੀਕ ਹੈ। ਠੀਕ ਹੈ। ਲੈ ਬਾਈ ਨਾ ਇਹ ਬਾਈ ਵਰਗੇ ਜਾਂਦੇ ਹਰਿਆਣੇ ਰੂਣੇ ਰਾਜਸਥਾਨ ਚ ਫਿਰਦੇ ਰਹਿਣ ਹਨਾ।
ਹਾਂ, ਮੈਂ ਰਾਜਸਥਾਨ ਨੌਰ ਭਾਦਰੇ ਜਾਂਦਾ ਰਹਿੰਦਾ ਸਾਰੇ ਇੱਧਰ।
ਹੂੰ। ਤੇ ਫਰੀ ਦੇ ਵਿੱਚ ਫਾਰਮੂਲਾ ਜਮਾ ਦੇਸੀ ਮਖਿਆਲ ਵਾਲੀ ਕੁਕੜੀ ਲੈ ਲਿਓ, ਉਹਨੂੰ ਪਹਿਲਾਂ ਤਾਂ ਮਖਿਆਲ ਕੱਢ ਲਓ ਚੋ ਕੇ, ਤੇ ਜਿਹੜੀ ਖੱਦੋ ਜੀ ਬਣ ਗਈ ਉਹਦੇ ਤਿੰਨ ਹਿੱਸੇ ਕਰਕੇ ਰੋਟੀ ਦੇ ਵਿੱਚ ਰੋਜ਼ ਆਪਣੇ ਪਸ਼ੂ ਨੂੰ ਖਵਾ ਦਿਓ, ਆਟੋਮੈਟਿਕ ਖਾ ਜੂ, ਕਿਉਂ ਮਿੱਠਾ ਹੁੰਦਾ, ਤੇ ਨਾਲ ਦੀ ਨਾਲ ਭਾਰ ਖਤਮ।
ਹਾਂ, ਦੋ ਦੋ ਤਿੰਨ ਤਿੰਨ ਦਿਨ ਲਾਇਆ ਉਹਨਾਂ ਨਾਲ। ਹਾਂਜੀ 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 ਹਾਂ, ਖਾ ਜੂ ਆਟੋਮੈਟਿਕ। ਹਾਂ, ਮਿੱਠੇ ਹੁੰਦਾ ਉਹ। ਹਾਂ।